ਕਬੱਡੀ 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 ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੁਣ ਤੇ ਆ ਕਬੱਡੀ ਤੇ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਆ ਕਿ ਬਹੁਤ ਵੱਡਾ ਜਿੱਦਾਂ ਮੁੱਦਾ ਛੜਿਆ ਹੋਇਆ ਆ ਤੇ ਮੈਂ ਵੀ ਥੋੜੀ ਜੀ ਕਬੱਡੀ ਖੇਡੀ ਆ ਆ ਮੈਂ 25 ਦੇ ਵਿੱਚ ਵੀ ਮੈਚ ਲਾਇਆ ਹੁਣ 26 ਚੱਲ ਪਿਆ ਤੇ ਚਲੋ ਆਪਾਂ ਮੇਨ ਗੱਲ ਤੇ ਆਉਣੀ ਆ ਪਹਿਲੋਂ ਮੈਂ ਵੈਸੇ 40 ਕਿ ਸਾਲ ਕਬੱਡੀ ਖੇਡ ਗਿਆ ਆ ਜੀ ਤੇ ਉਹ ਮੈਂ ਦੱਸਦਾ ਮੈਂ ਕਿਹਨਾ ਕਿਹਨਾ ਨਾ ਖੇਡਿਆ ਮੈਂ ਬਾਅਦ ਚ ਦੱਸਦਾ ਪਹਿਲੋਂ ਮੇਨ ਗੱਲ ਤੇ ਆਪਾਂ ਆਈਏ ਬਈ ਲਖੇ ਵੀਰ ਨੇ ਛੋਟੇ ਵੀਰ ਨੇ ਵੀ ਇੱਕ ਵੀਡੀਓ ਪਾਈ ਸੀ ਕਿ ਮੈਂ ਇੱਕ ਠੀਕ ਗੱਲ ਆਇਆ ਸੀ ਉਹ ਦੇ ਨਾਲ ਮੈਨੂੰ ਇਦਾਂ ਲੱਗਦਾ ਸੀ ਕਿ ਮੈਂ ਕੰਧ ਪਾੜ ਦਵਾਂ ਤੇ ਉਹਦੇ ਵਿੱਚ ਮੈਨੂੰ ਨਹੀਂ ਲੱਗਾ ਕਿ ਉਹ ਉੱਥੇ ਲੱਖਾ ਗਲਤ ਸੀ ਕਿ ਉਹਨੇ ਕਿਹਾ ਕਿ ਮੈਨੂੰ ਲੱਗਾ ਕਿ ਮੈਂ ਕੰਧ ਪਾੜ ਦਵਾਂ ਕਿਉਂਕਿ ਕਈ ਵਾਰੀ ਇਹ ਸਰੀਰਾਂ ਦਾ ਹਿਸਾਬ ਹੁੰਦਾ ਆਪਣਿਆਂ ਦਾ ਠੀਕ ਹੈ ਜੀ ਜਿੱਦਾਂ ਉਹਦੇ ਜਿਹੜਾ ਮੁੱਦਾ ਬਣ ਗਿਆ ਮੁੜ ਕੇ ਉਸ ਤੋਂ ਬਾਅਦ ਵੀ ਸੁਲਤਾਨ ਤਾਂ ਉਹਦੇ ਬ੍ਰਦਰ ਨੇ ਬੱਲੀ ਛੋਟੇ ਵੀਰਿਆ ਮੇਰੇ ਤੇ ਉਹਨਾਂ ਦਾ ਜਿਹੜਾ ਡੈਡੀ ਪ੍ਰੀਤਮ ਪਲਵਾਨ ਜੀ ਸਾਡੇ ਉਸਤਾਦ ਤੇ ਉਹਨਾਂ ਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ ਹੱਥ ਬੰਨ੍ਹ ਕੇ ਉਹ ਜਿੱਥੇ ਤੇ ਉਹਨਾਂ ਨੇ ਮਤਲਬ ਕਬੱਡੀ ਖੇਡੀ ਜਿਹੜੀ ਉਹਨਾਂ ਨੇ ਖੇਡੀ ਉਹ ਉਦਾਂ ਦੀ ਕੋਈ ਖੇੜ ਨਹੀਂ ਸਕਦਾ ਉਹ ਸੁਲਤਾਨ ਉਹਨਾਂ ਨੇ ਵੀ ਨਹੀਂ ਬਣ ਜਾਣਾ ਠੀਕ ਆ ਬਹੁਤ ਵਧੀਆ ਆ ਅੱਜ ਦੇ ਸਮੇਂ 'ਚ ਪਰ ਜਿਹੜੀ ਉਸਤਾਦ ਹੁਣੀ ਖੇਡ ਕੇ ਕਬੱਡੀ ਤੇ ਉਹ ਉਦਾਂ ਦੀਆਂ ਕਬੱਡੀਆਂ ਨਹੀਂ ਖੇਡ ਹੋਣੀਆਂ ਤੇ ਚਲੋ ਗੱਲ ਆ ਗਈ ਫਿਰ ਕਿ ਉਹਨਾਂ ਨੇ ਦੋਨਾਂ ਭਰਾਵਾਂ ਨੇ ਇੱਕ ਵੀਡੀਓ ਪਾਈ ਕਿ ਮੇਰੇ ਭਰਾ ਨੇ ਕੱਪ ਜਿੱਤ ਲੇ ਟੀਕਾ ਦੱਸਿਆ ਨਹੀਂ ਲੱਖੇ ਸਦਾਣੇ ਵਾਲਾ ਟੀਕਾ ਲਾ ਕੇ ਤੇ ਉੱਥੇ ਉਹ ਗਲਤ ਹੋ ਗਏ ਠੀਕ ਹੈ ਜੀ ਨਾ ਹੁਣ ਮੈਂ ਜਿਹੜੀ ਗੱਲ ਕਰੂੰਗਾ ਨਾ ਮੇਰਾ ਲੱਖਾ ਮਾਸੀ ਪੋਤੇ ਆ ਤੇ ਨਾ ਰਾ ਤੁਸੀਂ ਮੇਰੀ ਕੋਈ ਜ਼ਮੀਨ ਹੜਪ ਲਈ ਜਾਂ ਕੋਈ ਮਤਲਬ ਵੀ ਮੈਂ ਤੁਹਾਡੇ ਗਲਤ ਪ੍ਰਤੀ ਬੋਲੂਗਾ ਨਹੀਂ ਮੈਨੂੰ ਸਿਰਫ ਮੈਂ ਸਚਾਈ ਬੋਲਣੀ ਆ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਵੀਡੀਓ ਪਾਈ ਤੇ ਉਸ ਤੋਂ ਬਾਅਦ ਹੋਰ ਵੀ ਲੋਕਾਂ ਨੇ ਬਹੁਤ ਵੀਡੀਓ ਪਾਈਆਂ ਉਸ ਵੀਡੀਓ ਦਾ ਮਜ਼ਾਕ ਬਣ ਗਿਆ ਕਿ ਉਹ ਟੀਕਾ ਲੱਖੇ ਵਾਲਾ ਕਿਹੜਾ ਆ ਜਿਹੜਾ ਉਹ ਕੰਧਾ ਪਾੜ ਦਿੰਦਾ ਜੀ ਨਸ਼ੇ ਵਾਲੇ ਟੀਕੇ ਲਾ ਕੇ ਜੇ ਅੱਜ ਕੋਈ ਖੇਡਦਾ ਹੁੰਦਾ ਤੇ ਉਹ ਸਾਰੇ ਜਿਹੜੇ ਵੀ ਪਿੰਡ ਦੇ ਵਿੱਚ ਨਸ਼ੇ ਨਸ਼ੇੜੀ ਆ ਉਹ ਖੇਡ ਲੈਂਦੇ ਕਈਆਂ ਨੇ ਵੀਡੀਓ ਪਾਈਆਂ ਕਿ ਸਾਡੇ ਦਾਦੇ ਬਾਬੇ ਦੇ ਲਾੜੇ ਜੀ ਚਾਚੇ ਦੇ ਲਾੜੇ ਬਹੁਤ ਕੁਝ ਹੋਇਆ ਪਰ ਪਹਿਲੀ ਗੱਲ ਆ ਲੱਖੇ ਨੇ ਕਿਹਾ ਸੀ ਕਿ ਮੈਂ ਲਾਇਆ ਹੈਨਾ ਤੇ ਮੇਰਾ ਮਨ ਕਰਦਾ ਸੀ ਮੈਂ ਕੰਧਾ ਚ ਕੰਧਾ ਪਾੜ ਦੇਵਾਂ ਤੇ ਉਹਨੇ ਤਾਂ ਕਹਿ ਦਿੱਤਾ ਉਦੋਂ ਬਾਅਦ ਜਿਹੜਾ ਕਿ ਤੁਸੀਂ ਗਲਤ ਜਿੱਥੇ ਤੁਸੀਂ ਹੋ ਗਏ ਕਿ ਤੁਸੀਂ ਉਹਦੀਆਂ ਵੀਡੀਓ ਬਣਾ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੁਲਤਾਨ ਛੋਟੇ ਭਰਾ ਇੱਥੇ ਤੁਸੀਂ ਗਲਤ ਆ ਉਦੋਂ ਬਾਅਦ ਕੀ ਹੋਇਆ ਫਿਰ ਫਿਰ ਲੱਖੇ ਨੇ ਵੀਡੀਓ ਪਾਤੀ ਮੇਰਾ ਛੋਟਾ ਵੀਰ ਮੰਗੀ ਬੱਗੇ ਪਿੰਡ ਵਾਲਾ ਉਹਦੇ ਉੱਤੇ ਪਾਤੀ ਕੋਈ ਆਇਆ ਕੋਈ ਨਹੀਂ ਆਇਆ ਸਾਨੂੰ ਨਹੀਂ ਪਤਾ ਖੇਨੇ ਬਾਰੇ ਆ ਜਾਂ ਉਹ ਹੈ ਜਾਂ ਨਹੀਂ ਹੈ ਉਹਦੇ ਬਾਰੇ ਮੈਂ ਨਹੀਂ ਕੋਈ ਗੱਲ ਕਰਦਾ ਪਰ ਉਥੇ ਜਿਹੜਾ ਆਪਣੇ ਲੱਖਾ ਸਧਾਨਾ ਆ ਉਥੇ ਉਹ ਗਲਤ ਹੋ ਗਿਆ ਦੋਨੇ ਗਲਤ ਹੋ ਗਏ ਪਹਿਲੋਂ ਲੱਖੇ ਸਧਾਨੇ ਨੇ ਇੱਕ ਵੀਡੀਓ ਪਾਈ ਹਣੀ ਕਿਸੇ ਨੂੰ ਨਹੀਂ ਕਿਹਾ ਉਥੇ ਉਹ ਗਲਤ ਨਹੀਂ ਸੀ ਹੁਣੇ ਕਿਹਾ ਸੀ ਮੈਂ ਲਾਇਆ ਇੱਧਰ ਫਿਰスルਤਾਨ ਨੇ ਤੇ ਉਹਦੇ ਪੁਰਾਣੇ ਵੀਡੀਓ ਪਾਤੀ ਬੱਲੀ ਪੁਰਾਣੇ ਛੋਟੇ ਵੀਰਾਂ ਨੇ ਤੇ ਉਥੇ ਉਹ ਗਲਤ ਹੋ ਗਏ ਪਹਿਲਾ ਖੇ ਸਧਾਨੇ ਨੇ ਗਲਤੀ ਕਰ ਦਿੱਤੀ ਆਪਾਂ ਗਲਤੀਆਂ ਤੇ ਗਲਤੀਆਂ ਕਰਦੇ ਆ ਰਹੇ ਆ ਠੀਕ ਹੈ ਜੀ ਉਹ ਫਿਰ ਮੰਗੀ ਦਾ ਨਾਲ ਆ ਤਾਂ ਮੰਗੀ ਨੇ ਤਾਂ ਕੁਝ ਵੀ ਨਹੀਂ ਕਿਹਾ ਸੀ ਉਹਨੂੰ ਵਿਚਾਰੇ ਨੂੰ ਠੀਕ ਹੈ ਨਾ ਮੰਗੀ ਵਿਚਾਰੇ ਨੇ ਤਾਂ ਕੁਝ ਵੀ ਨਹੀਂ ਉਹਨੂੰ ਕਿਹਾ ਸੀ ਨਾ ਤੇ ਉੱਥੇ ਉਹ ਲੱਖਾ ਸਧਾਨਾ ਵੀ ਗਲਤ ਹੋ ਗਿਆ ਮੈਂ ਕਿਸੇ ਦੀ ਵੀ ਨਹੀਂ ਰੱਖਣੀ ਗੱਲ ਮੈਂ ਸਿਰਫ ਸਚਾਈ ਬੋਲਣੀ ਆ ਮੈਂ ਕਿਸੇ ਦਾ ਕੋਈ ਪੱਖ ਨਹੀਂ ਪੂਰਨਾ ਮੈਂ 40 ਸਾਲ ਕਬੱਡੀ ਖੇਡੀ ਆ ਕਿਹਨਾਂ ਨਾਲ ਖੇਡੀ ਆ ਜੀਤੇ ਮੋੜਨਾ ਖੇਡੀ ਕਬੱਡੀ ਇੱਕ ਦੋ ਮੈਚ ਲਾਏ ਖਾਨਵਾਲੀ ਜਹਿੰਦਰ ਆਪਣੇ ਉਸਤਾਦ ਹੁਣਾਂ ਨਾਲ ਮੈਚ ਲਾਏ ਮੰਗੀ ਉਸਤਾਦ ਹੁਣਾਂ ਨਾਲ ਮੈਚ ਲਾਏ ਹੈ ਮਾਨੀ ਪੱਪੂ ਗਾਖਲ ਠੀਕ ਹੈ ਤੀਰਥ ਗਾਖਲ ਇਹਨਾਂ ਨਾਲ ਮੈਚ ਲਾਏ ਤੇ ਉਦੋਂ ਬਾਅਦ ਮੈਂ ਜਾਨੀ ਕਿ ਕੋਈ ਪੰਜਾਬ ਦਾ ਪਿੰਡ ਨਹੀਂ ਛੱਡਿਆ ਕਿ ਜਿਹੜਾ ਮੈਂ ਖੇਡਿਆ ਨਹੀਂ ਸੰਦੀਪ ਹੁਣਾਂ ਨਾਲ ਆਪਣੇ ਲੱਲੀਆਂ ਵਾਲੇ ਨਾਲ ਮੈਚ ਲਾਏ ਲੱਕੀ ਕਰਾਲੀ ਨਾਲ ਮੈਂ ਮੈਚ ਲਾਏ ਉਧਰੋਂ ਭਿੰਡਰ ਵਾਲੇ ਜੀਤ ਨਾਲ ਤੇ ਧੂਲ ਕੋਟੀਏ ਰੁੱਡੇ ਨਾ ਤੇ ਮੱਲਨ ਵਾਲੇ ਬਾਜੇ ਨਾ ਸਾਰਿਆਂ ਨਾਲ ਮੈਂ ਜ ਮੈਂ ਖੇਡਿਆ ਮੈਂ ਪੰਜਾਬ ਦਾ ਕੋਈ ਪਿੰਡ ਨਹੀਂ ਛੱਡਿਆ ਠੀਕ ਆ ਕੋਟ ਰਗਾਂਗੂ ਰਾਏ ਆ ਲਗੀਜਾ ਤੇ ਉਧਰ ਸ਼ੁਗਨੀ ਢੀਰੀਆਂ ਆਲਾ ਜਿਹੜੇ ਬਹੁਤ ਵਧੀਆ ਪਲੇਅਰ ਸੀ ਫੇਰ ਜੀ ਚਲੋ ਫੇਰ ਉਹ ਦੂਜੇ ਪਾਸੇ ਆ ਜਾਓ ਮੈਂ ਜਦਾਂ ਮਤਲ ਹਰਿਆਣੇ ਚ ਵੀ ਖੇਡਿਆ ਆ ਮੈਂ ਨਾਬੇ ਪਟਿਆਲੇ ਨਾਬੇ ਸੁਖੀ ਯਾਦਗਾਰੀ ਟੂਰਨਾਮੈਂਟ ਮੈਂ 5 ਵਾਰੀ ਜਿੱਤਿਆ ਤੇ ਉਹ ਮੈਂ 5 ਵਾਰੀ ਜਿੱਤਿਆ ਸੁਖੀ ਯਾਦਗਾਰੀ ਟੂਰਨਾਮੈਂਟ ਠੀਕ ਹੈ ਜੀ ਉਹਦੇ ਵਿੱਚ ਮੇਰੀ 2 ਸਾਲ ਸੈਕੰਡ ਸੀ ਤੇ 3 ਸਾਲ ਫਸਟ ਸੀ ਠੀਕ ਹੈ ਤੇ ਮੈਂ ਜਾਨੀ ਕਿ ਇਧਰ ਕੋਟਲਾ ਸ਼ਾਇਆ ਸਾਰੇ ਮੈਚ ਲਾਇ ਜੀ ਪੰਜਾਬ ਚ ਕੋਈ ਪੈਂਡ ਨਹੀਂ ਛੱਡਿਆ ਕਹਿਨਦਾ ਭਾ ਠੀਕ ਹੈ ਜੀ ਮੈਂ 40 ਸਾਲ ਤੋਂ ਉੱਪਰ ਮੈਨੂੰ ਖੇਡਦੇ ਨੂੰ ਹੋ ਗਏ ਆ ਤੇ ਪ੍ਰਮਾਤਮਾ ਖੜਾਵੇ ਮੈਂ ਸ਼ਾਇਦ ਹੋਰ 2-4 ਸਾਲ ਖੇਡਾਂ ਤੇ ਪਰ ਪ੍ਰਮਾਤਮਾ ਜੇ ਚਾਵੇ ਤਾਂ ਕੱਲ ਨੂੰ ਵੀ ਪਟਾਕਾ ਪਾ ਸਕਦਾ ਇਹ ਉਹਦੀ ਮਰਜ਼ੀ ਆ ਠੀਕ ਹੈ ਜੀ ਤੇ ਗੱਲ ਆ ਗਈ ਜੀ ਫੇਰ ਆਪਾਂ ਗਲਤੀਆਂ ਤੇ ਗੱਲਦੇ ਫੇਰ ਆ ਜਾਂਦੇ ਕਈਆਂ ਮੁੰਡਿਆਂ ਨੇ ਪਾਈਆਂ ਵੀਡੀਓ ਜੀ ਮਿਹਨਤ ਤੋਂ ਬਿਨਾ ਨਹੀਂ ਕਬੱਡੀ ਖੇਡ ਹੁੰਦੀ ਇਹ ਵੱਡੇ ਵੱਡੇ ਪਾਟਿਆ ਅਸੀਂ ਮਿਹਨਤਾਂ ਲਾਉਣੇ ਸਾਡੇ ਵੱਡੇ ਵੱਡੇ ਪੱਟਾ ਵੱਡੇ ਪਾਟਾ ਦੇ ਵੀ ਨਹੀਂ ਖੇਡ ਸਕਦੇ ਜੇ ਆਪਾਂ ਆ ਪੱਟਾਂ ਤੇ ਆ ਜੀ ਇਹ ਘੁੰਮਣ ਦੇ ਕੱਡੇ-ਕੱਡੇ ਪੱਟ ਸੀ ਘੁੰਮਣ ਦੇ ਜਿਹੜਾ ਬੋਡੀ ਬਿਲਡਰ ਸੀ ਉਹਦੇ ਕੱਡੇ-ਕੱਡੇ ਪੱਟ ਸੀ ਉਹ ਅੱਜ ਹੈ ਨਹੀਂ ਆਪਣੇ ਹਨ ਆਪਣੇ ਚ ਤੇ ਸੁੱਖਾ ਬੌਂਸਰ ਉਹਦਾ ਟਿੱਡਾ ਸਰੀਰ ਆ ਇਹ ਸਰੀਰਾਨਾ ਨੇ ਭਰਾ ਮੇਰੇ ਉਹ ਖੇਡ ਹੁੰਦੀ ਪ੍ਰਮਾਤਮਾ ਖੜਾਏ ਤਾਂ ਕਬੱਡੀ ਖੇਡ ਹੁੰਦੀ ਆ ਠੀਕ ਆ ਹੁਣ ਆ ਗਈ ਪੱਟਾਂ ਦੀ ਗੱਲ ਪਹਿਲੀ ਤਾਂ ਗੱਲ ਮੈਨੂੰ ਦੱਸਿਓ ਵੀ ਮਾਨੀ ਗਾਖਲ ਦੇ ਕਿੱਡੇ-ਕਿੱਡੇ ਪੱਟ ਸੀ ਮਾਨੀ ਗਾਖਲ ਨੇ ਕਬੱਡੀ ਖੇਡੀ ਟੌਪ ਦੀ ਉਹਨੇ ਪਹਾੜਾਂ ਦੇ ਪਹਾੜ ਸਿੱਟੇ ਰੀਡਰ ਠੀਕ ਆ ਜੀ ਰੀਡਰ ਪਹਾੜਾਂ ਵਰਗੇ ਪਤਾ ਕਿਹੜੇ ਸੀ ਮੰਗਾ ਮਠਾਪੁਰੀਆ ਦੁੱਲਾ ਸੋਰਖਪੁਰੀਆ ਠੀਕ ਆ ਨਾ ਇਹ ਤਗੜ ਏਦਾਂ ਦੇ ਰੇਡਰਾਂ ਨੂੰ ਆਪਾਂ ਪਹਾੜ ਕਹਿੰਦੇ ਸੀ ਜਿਹੜਾ ਕਿ ਉਸ ਲੱਖੇ ਨੇ ਵੀ ਕਿਹਾ ਕਿ ਮੇਰਾ ਦਿਲ ਕਰਦਾ ਸੀ ਮੈਂ ਕੰਧ ਢਾ ਦੇਵਾਂ ਕੰਧਾਂ ਅਰਗੇ ਮੋਛੀਆਂ ਅਰਗੇ ਜਿੱਦਾਂ ਹੁੰਦੇ ਆ ਹੈਨਾ ਤੇ ਇਸ ਕਰਕੇ ਇਹ ਜੇ ਤੁਸੀਂ ਕਹੋ ਹਨਾ ਕਿ ਕਬੱਡੀ ਮਤਲਬ ਪੱਟਾਂ ਦੇ ਜੋਰਾਂ ਨਾਲ ਜੀ ਫਲਾਨਾ ਬੰਦਾ ਪੱਟਾਂ ਦੇ ਜੋਰਾਂ ਨਾਲ ਹੀ ਖੇਡਦੇ ਆ ਅਸੀਂ ਜਿਮ 'ਚ ਜਾਂਦੇ ਆ ਜਿਮਾਂ 'ਚ ਬਹੁਤ ਲੋਕ ਜਾਂਦੇ ਆ ਸਾਰੇ ਕਬੱਡੀ ਨਹੀਂ ਖੇਡਦੇ ਹੈਨਾ ਗੱਲ ਐਵੇਂ ਹੀ ਬੋਲਦੇ ਨਹੀਂ ਪਤਾ ਨਹੀਂ ਤੁਹਾਨੂੰ ਹੈਗਾ ਕੁਝ ਹੁਣ ਮਾਨੀ ਗਾਖਲ ਉਹਦੇ ਕਿੱਡੇ-ਕੱਡੇ ਪਾੜ ਸੀ ਜੀਵਨ ਮਾਨਵਕੀ ਦੇ ਕਿੱਡੇ-ਕੱਡੇ ਪਾਟਿਆ ਠੀਕ ਆ ਤੇ ਆਪਣੇ ਗਾਖਲਾਂ ਤੋਂ ਆ ਵਿੱਕੀ ਮੁੰਡਾ ਠੀਕ ਆ ਜੀ ਕੈਨੇਡਾ ਜਿਆ ਉਹ ਉਹਦੇ ਕਿੱਡੇ-ਕੱਡੇ ਪਾਟਿਆ ਹਨਾ ਇਹ ਪੱਟਾ ਨਾ ਮੇਰੇ ਜਿਹੜਾ ਮੈਂ ਖੇਢੀ ਕਬੱਡੀ 40 ਸਾਲ ਮੈਂ ਤੇ ਮੇਰੇ ਪੱਟ ਦੇ ਪਾਲੇ ਮੇਰੇ ਛੋਟੇ ਭਰਾ ਦਾ ਜਲਾਲਪੁਰੀਏ ਦਾ ਡੋਲਾ ਉੱਡਾ ਹੋਣਾ ਤੇ ਮੇਰੇ ਉੱਡੇ-ਡੇ ਪਾਟਿਆ ਤਾਂ ਮੈਂ ਨਹੀਂ ਕਬੱਡੀ ਖੇਡਿਆ ਤੁਸੀਂ ਪਾਲੇ ਨੂੰ ਹੀ ਪੁੱਛ ਲਿਓ ਠੀਕ ਆ ਜੀ ਤੁਸੀਂ ਜਿਹੜਾ ਮਰਜੀ ਜਿਹੜੇ ਮਰਜੀ ਪਲੇਅਰ ਨੂੰ ਪੁੱਛ ਲਿਓ ਪੁਰਾਣੇ ਤੋਂ ਪੁਰਾਣੇ ਤੇ ਨਵੇਂ ਤੋਂ ਨਵੇਂ ਨੂੰ ਹੈ ਵੀ ਮੈਂ ਵੀ ਮੈਂ ਵੀ ਕਬੱਡੀ ਖੇਡਿਆ ਹੀ ਆ ਨਾ ਮੈਂ ਕੋਈ ਬਹੁਤ ਵੱਡਾ ਪਲੇਅਰ ਨਹੀਂ ਸੀ ਚਲੋ ਮੈਂ ਕਬੱਡੀ ਖੇਡਿਆ ਮੈਂ ਨਹੀਂ ਕਹਿੰਦਾ ਕਿ ਮੈਂ ਰਾਣੇ ਬੰਜ ਤੇ ਕਬੱਡੀਆਂ ਪਾਤੀਆਂ ਹਨਾ ਮੈਂ ਜੀ ਜੀਤੇ ਮੋਰ ਤੇ ਕਬੱਡੀਆਂ ਪਾਤੀਆਂ ਇਹ ਨਹੀਂ ਅਸੀਂ ਮੈਚ ਲਾਏ ਆ ਮੈਂ ਰਾਣੇ ਬੰਜ ਨਾ ਨਹੀਂ ਕੋਈ ਮੈਚ ਖੇਡਿਆ ਮੈਂ ਐਸੀ ਗੱਲ ਕਰਦਾ ਠੀਕ ਹੈ ਜੀ ਤੇ ਸੋਰਖਪੁਰੀਏ ਕੀ ਪੇ ਉਹਨਾਂ ਨਾਲ ਜਾ ਕੇ ਅਸੀਂ ਮੈਚ ਲਾਉਂਦੇ ਰਹੇ ਢੇਰੀ ਵਾਲੇ ਵੀ ਮੈਚ ਖੇਡਿਆ ਮੈਂ ਢੇਰੀ ਢੇਰੀ ਵਾਲੇ ਵੀ ਬਹੁਤ ਲਾਈਨਾਂ ਵਿੱਚ ਠੀਕ ਆ ਤੁਸੀਂ ਮੇਰਾ ਸਰੀਰ ਦੇਖ ਕੇ ਕੇ ਕਹਣਾ ਵੀ ਇਹ ਗੱਪਾਂ ਹੀ ਮਾਰੀ ਜਾਂਦਾ ਪਰ ਢੇਰੀ ਵਾਲੇ ਵੀ ਕੀਤੇ ਨੂੰ ਵੀ ਪਤਾ ਨਵਾਜੀਪੁਰੀਏ ਪੰਮੀ ਨੂੰ ਵੀ ਪਤਾ ਜਿਹੜੇ ਕਿ ਸਾਡੇ ਮੈਚ ਲਗਾਉਂਦੇ ਰਹੇ ਆ ਠੀਕ ਆ ਤੇ ਇਧਰ ਤਲਵੰਡੀ ਚੌਧਰੀਆਂ ਵਾਲੇ ਨਹਾਣੇ ਨੂੰ ਜਿਹਨੇ ਪੁੱਠੀ ਸਟਾਰਟ ਕੀਤੀ ਸੀ ਉਹਨੂੰ ਵੀ ਪਤਾ ਕਿ ਬਟੂ ਮੈਂ ਤਾਂ ਦੀਪਾ ਨਮਾਜੀਪੁਰੀਆ ਅਸੀਂ ਢੇਰੀ ਵਾਲੇ ਵੀ ਮੈਚ ਖੇਡੇ ਆ ਅੱਛਾ ਤੁਸੀਂ ਕਹ ਦਿੰਦੇ ਆ ਜੀ ਕਬੱਡੀ ਜੀ ਅਸੀਂ ਮਿਹਨਤ ਨਾਲ ਮਿਹਨਤ ਮਾਨੋਕੀ ਦੀ ਕਿੰਨੀ ਕ ਮਿਹਨਤ ਆ ਅਸੀਂ ਕਿੱਡੀ ਕ ਮਿਹਨਤ ਲਾਉਂਦੇ ਹੈ ਸਿੰਦਰੀ ਫੁੱਲਾਂ ਵਾਲੀ ਜਿਆਦਾ ਉਹਦੇ ਕਿੱਡੇ ਕ ਪਾਟਿਆ ਕਿੱਡਾ ਕ ਸਰੀਰ ਆ ਉਹਦਾ ਕਬੱਡੀ ਖੇਡਿਆ ਨਾ ਕਬੱਡੀ ਦਾ ਉਹ ਵੀ ਬਹੁਤ ਤਗੜੀ ਖੇਡਿਆ ਤੇ ਇੰਦਰਜੀਤ ਫੁੱਲਾਂ ਵਾਲਾ ਹੈ ਨਾ ਜੇ ਤੁਸੀਂ ਕਹਿੰਦੇ ਜੀ ਸਰੀਰਾਂ ਨਾਲ ਖੇਡ ਹੁੰਦੀ ਆ ਕਬੱਡੀ ਵੱਡੇ ਵੱਡੇ ਪੱਟਾ ਨਾਲ ਖੇਡ ਹੁੰਦੀ ਆ ਮਿਹਨਤਾਂ ਲਾਉਣੇ ਆ ਤੇ ਕਬੱਡੀ ਖੇੜਦੇ ਆ ਹਨਾ ਇਹ ਪਰਮਾਤਮਾ ਖੜਵਾ ਪਹਿਲਵਾਨ ਜੀ ਪਰਮਾਤਮਾ ਖੜਾਏ ਇਹਦਾ ਬੰਦਾ ਖੇਡਦਾ ਕਬੱਡੀਆਂ ਠੀਕ ਆ ਜੀ ਤੇ ਤੁਸੀਂ ਕਿਹੜੀ ਕਬੱਡੀ ਕਿਹਨ ਕਿਹਨੂੰ ਕਬੱਡੀ ਕਹਿੰਦੇ ਆ ਤੁਸੀਂ ਅੱਜ ਕੱਲ ਕੀ ਹੁੰਦਾ ਆ ਇਹ ਤੁਹਾਡੀ ਕਬੱਡੀ ਇਦਾਂ ਦੀ ਆ ਕਿ ਜਦ ਜਾਫੀ ਨੇ ਰੀਡਰ ਨੂੰ ਫੜਿਆ ਹੁੰਦਾ ਆ ਉਹਦੇ ਨਾਲ ਦਾ ਜਿਹੜਾ ਜਾਫੀ ਤਿੰਨ ਖੜੇ ਹੁੰਦੇ ਉਹਨਾਂ 'ਚੋਂ ਇੱਕ ਬੰਦਾ ਉਹ ਦੂਜੇ ਦੇ ਮਾਰੀ ਜਾਂਦਾ ਰੀਡਰ ਦੇ ਤੂੰ ਕਿਉਂ ਜ਼ੋਰ ਲਾਉਣ ਦਿਆਂ ਆ ਤੂੰ ਐ ਕਿਉਂ ਕਰਦਾ ਉਹ ਦੂਜਾ ਬੰਦਾ ਬੋਲਦਾ ਨਹੀਂ ਜਿਹਨੇ ਜਫਾ ਲਾਇਆ ਅੱਗੇ ਹੁੰਦਾ ਸੀ ਤੁਸੀਂ ਮਾਨੀ ਦੀ ਕਦੀ ਲੜਾਈ ਸੁਣੀ ਸੀ ਤੂੰ ਉੱਚੀ ਕਾਲੇ ਸੰਘਿਆ ਵਾਲੇ ਦੀ ਕਦੀ ਲੜਾਈ ਸੁਣੀ ਸੀ ਟੌਪ ਦੇ ਰੀਡਰ ਹੈ ਹੈ ਕਾਕਾ ਕਾਰੀ ਸਾਰੀ ਵਾਲੇ ਦੀ ਲੜਾਈ ਸੁਣੀ ਸੀ ਆ ਹੁਣ ਕਾਦੋ ਇੰਨੀਆਂ ਲੜਾਈਆਂ ਹੁੰਦੀਆਂ ਹੁਣ ਕਾਦੋ ਵੱਡ ਬਡਾਂਗੇ ਖੂਨ ਟੱਕਰ ਪਹੁੰਚ ਜਾਂਦਾ ਕੰਮ ਉਹ ਯਾਰ ਅੱਗੇ ਹੁੰਦਾ ਸੀ ਜੇ ਕਿਸੇ ਨੇ ਜਫਾ ਲਾ ਵੀ ਦਿੱਤਾ ਜੀ ਅਸੀਂ ਰੀਡ ਵੀ ਲੈ ਆਂਦੀ ਅਸੀਂ ਉਹ ਜਾਫੀ ਵਾਲ ਨੂੰ ਕਰਕੇ ਥਾਪੀ ਨਹੀਂ ਹੀ ਮਾਰੀ ਦੀ ਅਸੀਂ ਆਪਦੇ ਜਾਪੀਆਂ ਲ ਦੇਖ ਕੇ ਥਾਪੀ ਮਾਰੀ ਦੀ ਜੀ ਵੀ ਤੁਸੀਂ ਵੀ ਕੋਸ਼ਿਸ਼ ਕਰ ਲਓ ਮੈਂ ਨੰਬਰ ਲੈ ਆਂਦਾ ਤੇ ਤੁਸੀਂ ਤਾਂ ਉਹਦੇ ਮੋਰੇ ਹੋ ਕੇ ਡੋਲੇ ਫਲਾਉਣ ਦੇ ਆ ਥਾਪੀਆਂ ਮਾਰਨ ਦੇ ਆ ਕੋਈ ਐਕਸ਼ਨ ਕਰਨ ਦੇ ਆ ਹਨਾ ਕੋਈ ਉਸਤਾਦਾਂ ਦੀ ਕਦਰ ਉਸਤਾਦਾਂ ਦੀ ਕਦਰ ਤੁਸੀਂ ਕੀ ਕਰੋਗੇ ਯਾਰ ਹਨਾ ਠੀਕ ਹੈ ਜੀ ਕਿਸੇ ਹੁਣ ਇੱਕ ਗੱਲ ਮੈਂ ਹੋਰ ਲੈ ਜਾਣਾ ਆਪਣੇ ਜਿਹੜੇ ਤਾਂ ਪੇੜੀ ਦਾ ਗੱਲ ਆ ਜਿਹੜੇ ਕਿ ਕੋਚ ਬਣੇ ਆ ਬਿਨਾ ਖੇਡਿਓ ਕੋਚ ਉਹਨਾਂ ਨੇ ਵੀ ਕਬੱਡੀ ਖਰਾਬ ਕੀਤੀ ਆ ਸਾਲ ਕ ਖੇਡ ਕੇ 2 ਕ ਸਾਲ ਖੇਡ ਕੇ ਉਹ ਕਹ ਦਿੰਦੇ ਆ ਅਸੀਂ ਬਹੁਤ ਵੱਡੇ ਵੱਡੇ ਕੋਚ ਬਣੇ ਆ ਠੀਕ ਆ ਜੀ ਕਈ ਤਾਂ ਖੇਡੇ ਵੀ ਨਹੀਂ ਕਈ ਤਾਂ 2 ਕ ਸਾਲ ਖੇਡੇ ਆ ਕਈ ਤਾਂ ਬਿਲਕੁਲ ਹੀ ਨਹੀਂ ਖੇਡੇ 2 ਘੰਟੇ ਵੀ ਨਹੀਂ ਖੇਡੇ ਉਹ ਵੀ ਕੋਚ ਆ ਬਹੁਤ ਤਗੜੇ ਤਗੜੇ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਵਿੱਚ ਵਧੀਆ ਵੀ ਕੋਚ ਆ ਜਿਹੜੇ ਬਹੁਤ ਵਧੀਆ ਕਬੱਡੀ ਖੇਡੇ ਆ ਤੇ ਪਰ ਮੈਂ ਜਿਹੜੇ ਨਹੀਂ ਖੇਡੇ ਉਹਨਾਂ ਨੂੰ ਚਲੋ ਗੁੱਸਾ ਵੀ ਲੱਗਣਾ ਆ ਲੱਗੀ ਜਾਵੇ ਉਹਦੇ ਵਿੱਚ ਮੈਨੂੰ ਕੋਈ ਹੈ ਨਹੀਂਗਾ ਠੀਕ ਹੈ ਨਾ ਫਿਰ ਕਈ ਜਿਹੜੇ ਆ ਆਪਣੇ ਰੈਫਰੀ ਹੈਨਾ ਉਹ ਰੈਫਰੀ ਆ ਕਈ ਤਾਂ ਖੇਡੇ ਆ ਤੇ ਕਈ ਤਾਂ ਉਹ ਵੀ ਨਹੀਂ ਖੇਡੇ ਉਹ ਵੀ ਰੈਫਰੀ ਬਣੇ ਫਿਰਦੇ ਵਧੀਆ ਠੀਕ ਆ ਤੇ ਮੈਂ 40 ਸਾਲ ਕਬੱਡੀ ਖੇਡ ਕੇ ਆਇਆ ਮੈਂ ਇੱਥੇ ਮਿਹਨਤਾਂ ਕਰ ਕਰ ਮਰ ਗਿਆ ਅਮਰੀਕਾ ਦੇ ਵਿੱਚ ਉਹ ਮੈਨੂੰ ਕੋਈ ਰੈਫਰੀ ਲਾ ਲੋ ਅਗਲੇ ਕਹਿੰਦੇ ਜੀ ਸਾਡੇ ਤਾਂ ਬੰਦੇ ਫਲਾਣੇ ਥਾਂੋਂ ਆ ਜਾਂਦੇ ਠੰਮਗੜੇ ਥਾਂੋਂ ਆ ਜਾਂਦੇ ਆ ਕਬੱਡੀ ਇੱਥੇ ਵੀ ਖਰਾਬ ਹੋ ਗਈ ਠੀਕ ਆ ਹੁਣ ਕਈ ਵਾਰੀ ਤੁਸੀਂ ਦੇਖਿਆ ਰੈਫਰੀ ਨੂੰ ਧੱਕਾ ਮਾਰ ਜਾਂਦੇ ਆ ਕਿਉਂਕਿ ਉਹ ਰੈਫਰੀ ਖੇਡੇ ਨਹੀਂ ਹੁੰਦੇ ਠੀਕ ਹੈ ਨਾ ਤੇ ਉਹਨਾਂ ਨੂੰ ਵੀ ਪਤਾ ਹੁੰਦਾ ਹੈ ਨਾ ਸਾਰਾ ਕੁਝ ਪਲੇਅਰਾਂ ਨੂੰ ਕਿਹੜਾ ਨਹੀਂ ਪਤਾ ਫਿਰ ਤੁਸੀਂ ਕਹਿੰਦੇ ਆ ਕਿ ਨਸ਼ੇ ਵੀ ਯਾਰ ਨਸ਼ੇ ਵਾਲੇ ਟੀਕੇ ਨਹੀਂ ਤਾਕਤ ਦੇ ਟੀਕੇ ਆ ਇਹ ਜਿਹੜਾ ਕੰਦਾ ਪਾੜਦੇ ਆ ਤਾਕਤ ਦੇ ਟੀਕੇ ਆ ਲਖੇ ਸੁਧਾਨੇ ਨੇ ਇਹ ਗੱਲ ਕਹੀ ਆ ਕਿ ਟੀਕਾ ਉਹ ਪਾਵਰ ਦੇ ਟੀਕੇ ਨਸ਼ੇ ਦੇ ਨਹੀਂ ਨਸ਼ੇ ਉਹ ਹੁੰਦੇ ਜਿਹੜੇ ਨਸ਼ਾ ਦੇ ਟੀਕਾ ਉਹ ਹੁੰਦਾ ਜਿਹੜਾ ਅੱਜ ਕੱਲ ਆਪਣੇ ਬਾਥਰੂਮ ਦੀ ਜਗ੍ਹਾ ਤੇ ਲਾਉਂਦੇ ਆ ਠੀਕ ਆ ਜੀ ਤੇ ਉਹ ਗੋਲੀਆਂ ਅਜੀਬ ਵਾਲੀਆਂ ਕਰੇ ਗੋਲੀਆਂ ਉਹ ਮਤਲਬ ਉਹ ਖਾਂਦੇ ਆ ਉਹਨੂੰ ਨਸ਼ਾ ਕਹਿੰਦੇ ਆ ਉਹ ਯਾਨੀ ਕਿ ਤੁਸੀਂ ਦੇਖਿਆ ਹੋਣਾ ਵੀ ਪਿੰਡ ਦੇ ਬਾਹਰ ਪਏ ਹੁੰਦੇ ਇਕੱਠੇ ਜੇ ਹੋਏ ਠੀਕ ਆ ਨਾ ਕਹਿੰਦੇ ਜੀ ਨਸ਼ੇ ਨਾਲ ਕਬੱਡੀ ਨਹੀਂ ਖੇਡ ਹੁੰਦੀ ਫਲਾਨਾ ਨਹੀਂ ਹੁਣ ਹੁਣ ਮੈਂ ਤੁਹਾਨੂੰ ਦੱਸ ਦਾਂ ਕਈ ਆਪਣੇ ਮਾਜੇ ਦੇ ਵਿੱਚ ਵੀ ਇਦਾਂ ਦੇ ਬੰਦੇ ਹੋਣਗੇ ਕਿ ਜਿਹੜੇ ਰਾਤ ਨੂੰ दारू ਦੀ ਬੋਤਲ ਪੀ ਕੇ ਫਿਰ ਨੂੰ ਵਧੀਆ ਮੈਚ ਖੇਡ ਜਾਂਦੇ ਹੁਨੇ ਕੋਸ਼ ਕੋਸ਼ ਸਾਰੇ ਨਹੀਂ ਕਈ ਤਾਂ ਚਾਹ ਵੀ ਨਹੀਂ ਪੀਂਦੇ ਬਿਹਾਰੀਪੁਰਿਆ ਨਾਨੂ ਉਹ ਮੀਠ ਸ਼ਰਾਬ ਨਹੀਂ ਖਾਂਦਾ ਵਧੀਆ ਮੈਚ ਲਾਉਂਦਾ ਸੀ ਹੁਣ ਤੁਸੀਂ ਇਹ ਨਾ ਕਹੀਓ ਕਿ ਇਹਨੇ ਕਹਿਤਾ ਕਿ ਬੋਤਲ ਪੀ ਕੇ ਜੀ ਫਲਾਨੇ ਮੈਚ ਖੇਡੇ ਅਸੀਂ ਵੀ ਬੋਤਲਾਂ ਪੀਣ ਲੱਗ ਪਈਏ ਤਾਂ ਅਸੀਂ ਵਧੀਆ ਖੇਡਾਂਗੇ ਪਰ ਗਲਤ ਗੱਲ ਆ ਮੈਂ ਨਹੀਂ ਕਹਿੰਦਾ ਪੀਂਆਂ ਤੁਸੀਂ ਖੁਸ਼ ਖੁਸ਼ੀ ਨਾਲ ਤਾਂ ਪੀ ਲਓ ਕੋਈ ਗੱਲ ਨਹੀਂ ਮੇਰੇ ਵੀ ਦੋ ਜਾਫੀ ਪੀਂਦੇ ਸੀਗੇ ਸਵੇਰ ਨੂੰ ਵਧੀਆ ਮੈਚ ਲਾਉਂਦੇ ਸੀ ਪਰ ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਮੈਂ ਉਹਨਾਂ ਨੂੰ ਵੀ ਕਹਿੰਦਾ ਸੀ ਨਾ ਪੀਓ ਭਰਾਵਾ ਹੈਨਾ ਆਪਾਂ ਸਵੇਰ ਨੂੰ ਮੈਚ ਖੇਡ ਲਾਉਂ ਕਹਿੰਦੇ ਭਾਜੀ ਅਸੀਂ ਖੇਡ ਜਾਣਾ ਠੀਕ ਆ ਉਹ ਸਰੀਰ-ਸਰੀਰ ਦਾ ਹੁੰਦਾ ਕੁਲਦੀਪ ਮਾਨਕ ਗਾਉਣ ਵਾਲਾ ਹੁਣ ਮੈਂ ਹੋਰ ਪਾਸੇ ਗੱਲ ਲੈ ਗਿਆ ਉਹ ਬੋਤਲ ਪੀ ਕੇ ਆਪਣੇ ਸੌਰੀ ਫੀਮ ਖਾ ਕੇ ਉਸ ਚੀਜ਼ਾਂ ਲਾ ਜਾਂਦਾ ਸੀ ਠੀਕ ਆ ਸੌਣ ਚ ਆਇਆ ਮੈਂ ਉਹਦੇ ਨਾਲ ਨਹੀਂ ਸੀ ਦੁਨੀਆ ਦੱਸ ਲਈ ਆ ਹੈਨਾ ਦੁਨੀਆ ਦੀਆਂ ਇੰਟਰਵਿਊਆਂ ਦੇਖੀਆਂ ਉਹਦੇ ਨਾਲ ਜਿਹੜੇ ਗਾਉਂਦੇ ਸੀ ਜਾਂ ਉਹ ਦੱਸਦੇ ਆ ਠੀਕ ਆ ਜੀ ਪੈਗ ਲਾ ਕੇ ਉਹ ਸਟੇਜ ਲਾ ਜਾਂਦੇ ਸੀ ਤੇ ਸਾਡੇ ਵਰਗਾ ਕੋਈ ਪੈਗ ਲਾ ਲਵੇ ਤੇ ਆਵਾਜ਼ ਹੀ ਨਹੀਂ ਨਿਕਲਦੀ ਹੈਨਾ ਤੇ ਸਟੇਜ ਤੇ ਖੜੇ ਤੇ ਲੱਤਾਂ ਕੰਬੀ ਜਾਣੀਆਂ ਉਹ ਬੰਦੇ ਲਾਉਂਦੇ ਸੀ ਇਹ ਸਰੀਰ-ਸਰੀਰ ਦਾ ਹੁੰਦਾ ਦੋ ਜਾਫੀ ਹੋਏ ਆ ਜੀ ਗਰਾਂ ਆ ਏਰੀਏ ਦੇ ਉਹਨਾਂ ਨੇ ਸਮੈਗ ਵੀ ਪੀਤੀ ਭੰਗ ਵੀ ਪੀਤੀ ਸਾਰੇ 플레이ਰਾਂ ਨੂੰ ਪਤਾ ਜਿਹੜੇ ਗਰਾਇਆ ਫਗਵਾੜੇ ਏਰੀਏ ਦੇ ਆ ਪਲੇਅਰ ਨਕੂਦਰ ਏਰੀਏ ਦੇ ਉਹਨਾਂ ਨੂੰ ਪਤਾ ਆ ਕਿਹੜੇ ਬੰਦਿਆਂ ਦਾ ਮੈਂ ਨਾਮ ਲੈ ਰਿਹਾ ਆ ਕੀ ਭੰਗ ਨਸ਼ਾ ਨਹੀਂ ਕੀ ਸਮੈਗ ਨਸ਼ਾ ਨਹੀਂ ਕੀ दारू ਨਸ਼ਾ ਨਹੀਂ ਕੀ ਆਪਣੇ ਕੋਰ ਐਕਸ ਦੀ ਦਵਾਈ ਹੁੰਦੀ ਸੀ ਜੇ ਤਾਂ ਆਪਾਂ ਇੱਕ ਪੀਲੀਏ ਤਾਂ ਉਹ ਹੈਗੀ ਆ ਦਵਾਈ ਇੱਕ ਟੱਕਣ ਪੀ ਲਈਏ ਜੇ ਦੋ ਤਿੰਨ ਸ਼ੀਸ਼ੀਆਂ ਪੀਏ ਤੇ ਉਹ ਹੈਗੀ ਆ ਨਸ਼ਾ ਉਹਦੇ ਵਿੱਚ ਉਹ ਫਿਰ ਨਸ਼ੀ ਚ ਆ ਜਾਂਦੀ ਹੈ ਹੁਣ ਇਹ ਨਾ ਕਿ ਇਹ ਹੋ ਕੇ ਉਹ ਖੇਡ ਕੇ ਤੇ ਅਸੀਂ ਵੀ ਉਹ ਕੰਮ ਕਰੀਏ ਤਾਂ ਅਸੀਂ ਖੇਡ ਜਵਾਂਗੇ ਤੁਸੀਂ ਨਹੀਂ ਖੇਡ ਸਕਦੇ ਉਹ ਹੀ ਖੇਡ ਕੇ ਉਹਨਾਂ ਦੇ ਸਰੀਰ ਸੀ ਸਰੀਰ ਕਹਿੰਦੇ ਮੈਂ ਜਦੋਂ ਦੱਸ ਗਿਆ ਟਿਆ ਕੁਲਦੀਪ ਮਾਨਕ ਪੈਗ ਲਾ ਕੇ ਸਟੇਜ ਲਾ ਜਾਂਦਾ ਸੀ ਹਨਾ ਉਹ ਬਸ ਤੁਸੀਂ ਨਸ਼ੇ ਨਾਲ ਕੋਈ ਖੇਡ ਕੇ ਦਿਖਾ ਦਿਓ ਪਲੇਅਰ ਵੀ ਕਹੀ ਜਾਂਦੇ ਆ ਨਸ਼ੇ ਨਾਲ ਖੇਡ ਕੇ ਦਿਖਾ ਦਿਓ ਨਸ਼ੇ ਨਾਲ ਇਦਾਂ ਹੋ ਜਾਂਦੀ ਆ ਹੈ ਤੇ ਨਸ਼ੇ ਵਾਲਾ ਬੰਦਾ ਕਿੱਦਾਂ ਖੇਡ ਜੂ ਉਹ ਭਰਾਵਾ ਖੇਡ ਜਾਂਦੇ ਆ ਨਸ਼ੇ ਵਾਲੇ ਵੀ ਖੇਡ ਜਾਂਦੇ ਉੱਥੇ ਵੀ ਤੁਸੀਂ ਗਲਤ ਆ ਜੇ ਤੁਸੀਂ ਕਿੰਨੇ ਆ ਪੱਟਾਂ ਦੇ ਜੋਰਾਂ ਨਾਲ ਫਲਾਨਾ ਕਬੱਡੀਆਂ ਪਾਉਂਦਾ ਤੇ ਉਹ ਵੀ ਉੱਥੇ ਵੀ ਤੁਸੀਂ ਗਾਲਤਿਆਂ ਪੱਟ ਸਾਰਿਆਂ ਦੇ ਨਹੀਂ ਹੁੰਦੇ ਛਿੰਦਰੀ ਫੁੱਲਾਂ ਵਾਲੀਏ ਨੇ ਪਹਾੜਾਂ ਦੇ ਪਹਾੜ ਛੱਟੇ ਹੋਏ ਆ ਰੀਡਰ ਤਗੜੇ ਤੋਂ ਤਗੜਾ ਸਾਰੇ ਸਾਰਿਆਂ ਨੂੰ ਪਤਾ ਨਵੇਂ ਪੁਰਾਣਿਆਂ ਨੂੰ ਸਾਰਿਆਂ ਨੂੰ ਪਤਾ ਛਿੰਦਰੀ ਨੇ ਜਿੰਨੀ ਕਬੱਡੀ ਵਧੀਆ ਖੇਡੀ ਤਗੜੀ ਖੇਡੀ ਉੱਦਾਂ ਤੇ ਉੱਥੇ ਨਹੀਂ ਤੁਸੀਂ ਪਹੁੰਚ ਸਕਦੇ ਠੀਕ ਆ ਹੁਣ ਅੱਜ ਕੱਲ੍ਹ ਵਧੀਆ ਬਹੁਤ ਜਾਫੀ ਆ ਸ਼ੀਲੂ ਹਰਿਆਣੇ ਵਾਲਾ ਮੁੰਡਾ ਬਹੁਤ ਵਧੀਆ ਜਾਫੀ ਆ ਜੱਗੂ ਹਗਮ ਬਾਲੀਆ ਬਹੁਤ ਮੁੰਡਾ ਮੈਂ ਆਪਣੇ ਏਕਮ ਕੋ ਗੋਪੀ ਦਾ ਚੇਲਾ ਮੈਂ ਮਤਲਬ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਇਹਨਾਂ ਪਲੇਅਰਾਂ ਦੀ ਕਿ ਜਿਹੜੇ ਬਿਨਾਂ ਆਪਣੇ ਤਾਕਤ ਵਾਲੇ ਟੀਕਿਆਂ ਤੋਂ ਮੈਂ ਨਸ਼ਾ ਤਾਂ ਕਹਣਾ ਹੀ ਨਹੀਂਗਾ ਮੈਂ ਨਸ਼ੇ ਦੇ ਟੀਕੇ ਨਹੀਂ ਕਹਿੰਦਾ ਤਾਕਤ ਵਾਲੇ ਟੀਕੇ ਜਿਹੜੇ ਲਾ ਕੇ ਫਿਰ ਤਾਕਤ ਦੇ ਟੀਕੇ ਸਾਰਿਆਂ ਨੂੰ ਪਤਾ ਆ ਜਿੱਥੇ 50 ਸਾਲਾਂ ਬੰਦਿਆਂ ਨੂੰ 1 ਮਿੰਟ ਦੀ 50 ਸਾਲਾਂ ਬੰਦਿਆਂ ਨੂੰ ਲੱਗ ਜਾਣਾ ਕਿ ਇੱਥੇ ਮੋਟਰਸਾਈਕਲ ਮਿਲਣਾ ਜਿੱਦਾਂ ਮੈਂ ਹੀ ਆ 50 ਸਾਲ ਆ 55 ਸਾਲ ਜੋ ਮੇਰੀ ਉਮਰ ਆ ਮੈਨੂੰ ਲੱਗਾ ਕਿ ਉੱਥੇ ਮੋਟਰਸਾਈਕਲ ਮਿਲਣਾ ਹੈਨਾ ਤੇ ਹੁਣ ਮੈਂ ਵੀ ਉਹ ਮੋਟਰਸਾਈਕਲ ਜਿਤਨਾ ਆ ਤੇ ਮੈਂ ਕੀ ਕਹਿਣਾ ਮੈਂ ਵੀ ਡੈਕਾ ਸੈਸ਼ਟਾ ਜੇਬ ਚ ਪਾ ਕੇ ਲੈ ਜਾਣਾ ਕੋਈ ਗੱਲ ਨਹੀਂ ਲਾ ਲਵਾਂਗੇ ਉੱਥੇ ਨਾ ਠੀਕ ਆ ਤੇ ਇਹ ਵੀ ਇਹ ਵੀ ਗੱਲਾਂ ਹੋਈਆਂ ਆ ਬਾਕੀ ਤੁਸੀਂ ਮੇਰਾ ਯਾਰ ਕਾਡੀ ਮੇਰਾ ਫਰੈਂਡ ਸੀਗਾ ਜੰਡੂ ਸਿੰਘੇ ਵਾਲਾ ਠੀਕ ਐ ਨਾ ਆਪਾਂ ਗਲਤੀਆਂ ਤਾਂ ਕਰ ਲੈਨੇ ਆ ਮੁੜ ਕੇ ਪਛਤਾਉਣੇ ਆ ਹਨਾ ਹੁਣ ਪਲੇਅਰ ਹੀ ਨਹੀਂ ਮੰਨਣ ਦੇ ਪਲੇਅਰ ਕਹਿੰਦੇ ਨਾ ਜੀ ਇਹ ਤਾਂ ਐ ਆ ਫਲਾਨਾ ਨਸ਼ਾ ਨਹੀਂ ਹੈਗਾ ਫਲਾਨਾ ਧਮਗੜਾ ਉਹ ਭਰਾਵਾ ਇਹਦਾ ਜਿਹੜਾ ਰਿਜ਼ਲਟ ਆ ਉਹ ਗਾਂ ਲਈ ਬਾਅਦ ਚ ਮੜਾ ਆ ਹੁਣ ਤਾਂ ਠੀਕ ਆ ਤੁਸੀਂ ਲਾ ਕੇ ਮੋਟਰਸਾਈਕਲ ਵੀ ਜਿੱਤ ਲੂਗੇ ਕੰਪੈਨਾਂ ਵੀ ਜਿੱਤ ਲੂਗੇ ਟਰੈਕਟਰ ਵੀ ਜਿੱਤ ਲੂਗੇ ਠੀਕਾ ਠੀਕ ਹੈ ਇਦਾਂ ਦੇ ਆ ਕਿ ਜੇ ਮਤਲਬ ਮੈਂ ਹੁਣ ਮਿਹਨਤ ਨੂੰ ਦਿਲ ਨਹੀਂ ਕਰਦਾ ਮੈਂ ਉਹ ਟੀਕਾ ਲਾ ਲੈਣਾ ਠੀਕ ਆ ਮੈਂ 1 ਘੰਟਾ ਮਿਹਨਤ ਲਾਉਣਾ ਮੇਰੀ ਉਹ ਜਾਨੀ ਕਿ ਮੈਂ ਦੋਏ ਦਿਨ ਮੈਂ 2 ਘੰਟੇ ਮਿਹਨਤ ਲਾ ਦੇਣੀ ਹੈ ਜਦੋਂ ਤੁਸੀਂ 2-3 ਘੰਟੇ ਮਿਹਨਤ ਲਾਉਣੀ ਰੋਜ਼ ਦੀ ਤੁਹਾਡੇ ਨਾਲ ਕਹਿੰਦੇ ਮੁਕਾਬਲਾ ਕਰ ਲੈਣਾ ਤੇ ਇਹ ਗੱਲਾਂ ਆ ਭਰਾ ਮੇਰੋ ਤੇ ਹੁਣ ਜਿਹੜੀ ਗਲਤੀ ਆਪਾਂ ਫੇਰ ਗੱਲ ਫੇਰ ਉਹ ਪਹਿਲੇ ਵਾਲੀ ਤੇ ਲੈ ਆਉਣੇ ਲਖੇ ਸਿਧਾਣੇ ਆਲੀ ਤੇ ਸੁਲਤਾਨ ਆਲੀ ਪੇਲੋਂ ਲੱਖੇ ਨੇ ਪਾਈ ਉਹਨੇ ਕੋਈ ਗਲਤੀ ਨਹੀਂ ਸੀ ਕੀਤੀ ਉਹਨੇ ਆਪਦੇ ਤੇ ਮੈਂ ਜਿਹੜਾ ਸਾਰਾ ਕੁਝ ਦੱਸ ਦਿੰਦਾ ਤੁਹਾਨੂੰ ਕੀ ਕਿਹਾ ਉਹਨੇ ਕੀ ਉਹ ਕਹਿਣਾ ਚਾਹੁੰਦਾ ਸੀ ਠੀਕ ਆ ਤੇ ਉਦੋਂ ਬਾਅਦ ਜਿਹੜੀ ਸਲਤਾਨ ਨੇ ਵੀਡੀਓ ਪਾਈ ਆ ਜਾਂ ਉਹਦੇ ਭਰਾ ਨੇ ਪਾਈ ਉੱਥੇ ਉਹਨਾਂ ਨੇ ਗਲਤੀ ਕੀਤੀ ਆ ਦੋਨਾਂ ਨੇ ਫਿਰ ਜਿਹੜੀ ਲੱਖੇ ਨੇ ਗਲਤੀ ਕੀਤੀ ਆ ਮੰਗੀ ਦਾ ਨਾਂ ਲੈ ਕੇ ਗਲਤੀ ਕੀਤੀ ਆ ਕੋਈ ਆਇਆ ਕੋਈ ਗਿਆ ਉਹ ਨਾਂ ਨਾ ਤੁਸੀਂ ਲਓ ਠੀਕ ਆ ਨਾ ਸਾਨੂੰ ਨਹੀਂ ਇਸ ਗੱਲ ਦਾ ਪਤਾ ਲੱਖੇ ਵੀਰ ਤੂੰ ਛੋੜਾ ਭਰਾ ਆ ਮੇਰਾ ਤੇ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੀਦਾ ਸੀਗਾ ਠੀਕ ਹੈ ਜੋ ਮੇਰੀ ਸੋਚ ਜੋ ਮੈਂ ਮੇਰੀ ਸੋਚ ਆ ਹਨਾ ਤੇ ਜੇ ਮੈਂ ਗਲਤ ਵੀ ਹੋਵਾਂ ਤੇ ਹੱਥ ਬੰਨ ਕੇ ਮੈਂ ਦੋਨਾਂ ਤੋਂ ਹੀ ਮਾਫੀ ਮੰਗਦਾ ਤੇਰੇ ਤੋਂ ਵੀ ਤੇ ਆਪਣੇ ਸੁਲਤਾਨ ਆਪਣੇ ਸੁਲਤਾਨ ਤੋਂ ਵੀ ਤੇ ਮੰਗੀ ਤੋਂ ਵੀ ਭਰਾਓ ਛੋਟਾ ਬੀਦਿਆ ਪਰ ਤੈਨੂੰ ਮੰਗੀ ਦਾ ਨਾਮ ਹੀ ਨਹੀਂ ਲੈ ਲੈਣਾ ਚਾਹੀਦਾ ਠੀਕ ਹੈ ਫਿਰ ਉਸ ਤੋਂ ਬਾਅਦ ਉਹਦੇ ਚੇਲਿਆਂ ਨੇ ਵੀ ਪਾਤੀਆ ਮੇਰੇ ਅਸਤਾਨ ਨੂੰ ਕੁਝ ਕਹੂਗਾ ਕੋਈ ਹਨਾ ਪੰਮੀਰ ਮੇਰਾ ਪਾਜੀ ਉਸਤਾਦ ਅਮੀਰਪੁਰ ਤੋਂ ਸ਼ਾਮਾ ਪਾਜੀ ਚਿੱਟੀ ਤੋਂ ਤੇ ਮੈਨੂੰ ਵੀ ਦੁੱਖ ਲੱਗੂਗਾ ਜੇ ਉਹਨਾਂ ਨੂੰ ਕੋਈ ਕੁਝ ਕਹੂਗਾ ਨਾ ਉਹਨਾਂ ਦੇ ਬਾਰੇ ਕੋਈ ਬੋਲੂਗਾ ਤੇ ਮੈਨੂੰ ਵੀ ਦੁੱਖ ਲੱਗੂਗਾ ਇਸ ਕਰਕੇ ਚਲੋ ਉਹਦੇ ਤੇਲਿਆਂ ਨੂੰ ਵੀ ਦੁੱਖ ਲੱਗਾ ਹਨਾ ਤੇ ਆਪਾਂ ਗਲਤੀਆਂ ਤੋਂ ਗਲਤੀਆਂ ਕਰੀ ਜਾ ਰਹੇ ਹਾਂ ਠੀਕ ਆ ਮੇਨ ਮੇਨ ਜਿਹੜੀ ਆ ਗੱਲ ਉਹਤੇ ਤੁਸੀਂ ਨਹੀਂ ਆ ਰਹੇ ਹਨਾ ਕਬੱਡੀ ਯਾਰ ਸੁਧਾਰ ਲਓ ਕਬੱਡੀ ਵਿਗੜ ਚੁੱਕੀ ਆ ਮੈਂ ਇੰਡੀਆ ਗਿਆ ਸੀ ਰਾਤ ਨੂੰ 2 2 ਵਜੇ ਤੱਕ ਮੈਚ ਹੋਣਦੇ ਆ ਉਹ ਉਹ ਨਹੀਂ ਆਪਾਂ ਦੇਖਦੇ ਠੀਕ ਆ ਫੇਰ ਯਾਨੀ ਕਿ ਆ ਕਰਾਇਆ ਕਰਾਇਆ ਹੀ ਫੇਰ ਤੁਸੀਂ ਕੱਪੜੇ ਜਿਹੜੇ ਆਪਣੇ ਮੁੰਡੇ ਜਿਹੜੇ ਕੱਪੜੇ ਲਾਉਂਦੇ ਆ ਉਹ 2-2 ਕਿਲੋਮੀਟਰ ਤੇ ਜਾ ਕੇ ਕੱਪੜੇ ਲਾਉਂਦੇ ਆ ਉਹਨਾਂ ਨੂੰ ਕਹੋ ਗਰਾਉਂਡ ਦੇ ਲਾਗੇ ਕੱਪੜੇ ਲਾਓ ਤੁਸੀਂ ਠੀਕ ਆ ਐਡੀ ਡੀ ਦੂਰ ਤੇ ਕੀ ਇਹਨਾਂ ਦੇ ਖੂਹਾਂ ਤੇ ਬਹਿ ਜਾਂਦੇ ਆ ਹਨਾ ਉਥੇ ਉਹ ਆਪਣੇ ਮ ਮੈਚ ਚ ਚੱਲਦੇ ਆ ਫੋਨ ਤੇ ਦੇਖ ਲੈਂਦੇ ਸਾਡਾ ਮੈਚ ਬੋਲਦੇ ਤਾਂ ਉੱਠ ਕੇ ਆ ਜਾਂਦੇ ਆ ਅੱਗੇ ਹੁੰਦਾ ਸੀ ਯਾਰ ਇੱਥੇ ਜਿੱਥੇ ਤੇਕਰ ਆਵਾਜ਼ ਸਪੀਕਰ ਦੀ ਜਾਂਦੀ ਆ ਉੱਥੇ ਕੱਪੜੇ ਲਾਓ ਲਾਗੇ ਛਾਗੇ ਸਟੇਜ ਦੇ ਮਗਰ ਦੇ ਪਾਸੇ ਮੱਖਣ ਸ਼ੰਕਰੀਆ ਠੀਕ ਹੈ ਜੀ ਕਾਲੇ ਸੰਗਿਆ ਮੈਚ ਹੋਇਆ ਉਹਨੇ ਗਰਾਊਂਡ ਦੇ ਲਾਗੇ ਕੱਪੜੇ ਲਾਏ ਇੱਕ ਇੱਕ ਪਰਨਾ ਹੁੰਦਾ ਸੀ ਸਾਰੇ ਪਲੇਅਰਾਂ ਤੋਂ ਠੀਕ ਹੈ ਜੀ ਉਹ ਪਰਨਾ ਵਿਛਾ ਕੇ ਉੱਥੇ ਕੱਪੜੇ ਲਾ ਕੇ ਅਰਦਾਸ ਕਰਕੇ ਗਰਾਊਂਡ 'ਚ ਵੜ ਜਾਂਦੇ ਸੀ ਹੁਣ ਤੁਸੀਂ ਦੇਖਿਆ ਕੋਈ ਇਦਾਂ ਬੰਦਾ ਕਰਦਾ ਗੱਡੀਆਂ ਹੁੰਦੀਆਂ ਗੱਡੀਆਂ ਚਲੋ ਸਮਾਂ ਬਦਲ ਗਿਆ ਹੈਨਾ ਇਹ ਗੱਡੀਆਂ ਆ ਗਈਆਂ ਜਾਂ ਕਿੱਦਾਂ ਆ ਹੈਨਾ ਉਹ ਵੀ ਚਲੋ ਗੱਲ ਮੈਨੂੰ ਨਹੀਂ ਹੈਗਾ ਵੀ ਕੋਈ ਨਹੀਂ ਤੁਸੀਂ ਜਿੱਥੇ ਹੈਨਾ ਪਰ ਨਹੀਂ ਲਾਗੇ ਸਟੇਜ ਦੇ ਕੱਪੜੇ ਲਾਉਣੇ ਚਾਹੀਦੇ ਆ ਇਸ ਕਰਕੇ ਮੈਂ ਤੁਹਾਡੇ ਮੂਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੇ ਕਬੱਡੀ ਦੇ ਜਿਹੜੇ ਮੈਚ ਆ ਚਲੋ ਹੁਣ ਮੈਂ ਮੈਚਾਂ ਦੀ ਵੀ ਗੱਲ ਆ ਗਈ ਉਹ ਤੁਸੀਂ ਪਿੰਡ ਪੱਦਰ ਵੀ ਮੈਚ ਕਰਾਓ ਬੀੜ ਦੇ ਵੀ ਕਰਾਓ ਹੈਨਾ ਤੇ ਕਲੱਬਾਂ ਵੀ ਕਰਾਉਣੀਆਂ ਤਾਂ ਕਰਾਓ ਭਰਾ ਤੁਹਾਡੇ ਤੋਂ ਪੈਸਾ ਆ ਅੰਨਾ ਪੈਸਾ ਆ ਤੁਸੀਂ ਕਰੋਨਾ ਕਰਾਓ ਇਹ ਪਰ ਜਿਹੜੀਆਂ ਉਹ ਜਿਹੜੇ ਨਿਆਣਿਆਂ ਦੇ ਮੈਚ ਵੀ ਜ਼ਰੂਰੀ ਹੋਣੇ ਚਾਹੀਦੇ ਉਹਨਾਂ ਨੂੰ ਕਿਰਾਇਆ ਵੀ ਮਿਲਣਾ ਚਾਹੀਦਾ ਉਹਨਾਂ ਨੂੰ ਕਿਰਾਇਆ ਨਹੀਂ ਤੁਸੀਂ ਕਈਆਂ ਨੂੰ ਕਈਆਂ ਨੂੰ ਦਿੰਦੇ ਠੀਕ ਆ ਦਬਕੇ ਮਾਰਦੇ ਆ ਵੱਡੇ 플레이ਰਾਂ ਦੀਆਂ ਤੁਸੀਂ ਮਿਹਨਤਾਂ ਕਰਦੇ ਆ ਠੀਕ ਆ ਉਹਨਾਂ ਦੀਆਂ ਮਿਹਨਤਾਂ ਤੁਸੀਂ ਕਿਉਂ ਕਰਦੇ ਆ ਹਨਾ ਇਹ ਨਹੀਂ ਮੈਨੂੰ ਪਤਾ ਕਿਉਂ ਕਰਦੇ ਆ ਠੀਕ ਆ ਉਹ ਉਹ ਚਲੋ ਉਹਨਾਂ ਨੇ ਮਿਹਨਤਾਂ ਕੀਤੀਆਂ ਆ ਉਹਨਾਂ ਨੂੰ ਪੈਸੇ ਵੀ ਉਹਨਾਂ ਨੇ ਜਦ ਮਿਹਨਤਾਂ ਕੀਤੀਆਂ ਤੇ ਪੈਸਾ ਤਾਂ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਮੈਂ ਨਹੀਂ ਕਿ ਇਹਦੇ ਹੱਕ 'ਚ ਵੀ ਉਹਨਾਂ ਨੂੰ ਪੈਸਾ ਨਾ ਦਿਓ ਪਰ ਤੁਸੀਂ ਥੋੜਾ ਜਿਆ ਛੋਟੇ ਪਲੇਅਰਾਂ ਦਾ ਵੀ ਸੋਚੋ ਆ ਜਿਹੜੇ 60 65 ਵਾਲੇ ਆ ਕੋਈ 52 ਵਾਲੇ ਆ ਇਹਨਾਂ ਨੂੰ ਵੀ ਕਰਾਇਆ ਇਹਨਾਂ ਦੇ ਨਾਮ ਵੀ ਵਧਾ ਦਿਓ ਇਹਨਾਂ ਦਾ ਨਾਮ ਹੁੰਦਾ ਯਾਰ 6 6000 ਰੁਪਇਆ ਹੈਨਾ ਕਿਤੇ ਕਿਤੇ 8000 ਕਿਤੇ 10000 ਹੈਨਾ ਤੇ ਵੱਡੀਆਂ ਟੀਮਾਂ ਦਾ ਚਲੋ ਉਹਨਾਂ ਦਾ ਵੀ ਹੋਰਾਂ ਨੂੰ ਹੱਕ ਬਣਦਾ ਉਹ ਵੱਡੇ ਆ ਤਾਂ ਜਿਆਦੇ ਪੈਸੇ ਚਾਹੀਦੇ ਪਰ ਛੋਟੇ ਭਰਾਵਾਂ ਨੂੰ ਵੀ ਪੈਸੇ ਛੋਟੇ ਪਲੇਅਰਾਂ ਨੂੰ ਵੀ ਪੈਸੇ ਦਿਓ ਤੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਤੇ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਜੇ ਕਿ ਭਰਾਵਾਂ ਜੇ ਮੈਨੂੰ ਕਮੈਂਟਾਂ 'ਚ ਵੀ ਤੁਸੀਂ ਪਹਿਲਾਂ ਤੇ ਗੱਲ ਆਏ ਵੀ ਕਮੈਂਟਾਂ 'ਚ ਮੈਨੂੰ ਲਿਖ ਕੇ ਭੇਜੋ ਜੇ ਮੈਂ ਗਲਤ ਬੋਲਿਆ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਾਂਗਾ ਕਮੈਂਟ ਜੀ ਮੰਗਾ ਨੂੰ ਮੰਗ ਲੂੰਗਾ ਠੀਕ ਆ ਤੇ ਜੇ ਸਹੀ ਤੁਸੀਂ ਲਿਖੋਗੇ ਤੇ ਉਹ ਵੀ ਤੁਹਾਡਾ ਧੰਨਵਾਦ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਸਾਰਿਆਂ ਦਾ ਹੱਥ ਬੰਨ੍ਹ ਕੇ ਤੇ ਧੰਨਵਾਦ ਕਰਦਾ ਆਂ ਗਲਤੀ ਮੰਨਦਾ ਆਂ ਤੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਤੁਹਾਡਾ ਦੇਨਦਾਰ ਆਂ ਸਾਸਰੀ ਕਾਲ ਜੀ ਬਸ ਇੰਨਾ ਹੀ ਕਹਿੰਦਾ ਹੋਇਆ